ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬੀਤੀ ਰਾਤ ਬਠਿੰਡਾ ਦੇ ਨੈਸ਼ਨਲ ਕਲੋਨੀ ਰੋਡ ਦੇ ਉੱਪਰ ਇੱਕ ਡਸਟਰ ਕਾਰ ਨੂੰ ਲੱਗੀ ਭਿਆਨਕ ਅੱਗ। ਕਾਰ ਸਵਾਰਾਂ ਦੀ ਸਤਰਕਤਾ ਨਾਲ ਬਚੀ ਜਾਨ, ਪਰ ਕਾਰ ਦਾ ਹੋਇਆ ਬੁਰੀ ਤਰ੍ਹਾਂ ਨੁਕਸਾਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਕਾਰ ਦੀਆਂ, ਜਿਸ ਨੂੰ ਕਿ ਭਿਆਨਕ ਅੱਗ ਲੱਗੀ ਹੋਈ ਹੈ ਅਤੇ ਇਹ ਘਟਨਾ ਬੀਤੀ ਰਾਤ ਕਰੀਬ ਸਾਢੇ ਬਾਰਾਂ ਵਜੇ ਦੀ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਕਾਰ ਸਵਾਰਾਂ ਦੇ ਵੱਲੋਂ ਤੁਰੰਤ ਕਾਰ ਤੋਂ ਬਾਹਰ ਨਿਕਲਿਆ ਗਿਆ ਅਤੇ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੇ ਪ੍ਰਯਾਸ ਕੀਤੇ ਗਏ ਅਤੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਨੂੰ ਬੁਝਾਇਆ ਗਿਆ। ਇਸ ਘਟਨਾ ਦੇ ਵਿੱਚ ਕਾਰ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ ਹੈ, ਜਿਸ ਦੇ ਵਿੱਚ ਕਾਰ ਚਾਲਕ ਦਾ ਕਹਿਣਾ ਹੈ ਕਿ ਉਹ ਇੱਕ ਸਮਾਰੋਹ ਦੇ ਵਿੱਚੋਂ ਵਾਪਸ ਆ ਰਹੇ ਸਨ ਤਾਂ ਕਾਰ ਚੱਲਦੇ ਹੋਏ ਅਚਾਨਕ ਰੁਕ ਗਈ ਅਤੇ ਜਦੋਂ ਉਹਨਾਂ ਨੇ ਦੁਬਾਰਾ ਇਸ ਨੂੰ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਕੋ ਦਮ ਅੱਗ ਲੱਗ ਗਈ ਅਤੇ ਦੇਖਦੇ ਹੀ ਦੇਖਦੇ ਅੱਗ ਨੇ ਪੂਰੀ ਤਰ੍ਹਾਂ ਕਾਰ ਨੂੰ ਚਪੇਟ ਦੇ ਵਿੱਚ ਲੈ ਲਿਆ ਤੇ ਉਹਨਾਂ ਦੇ ਵੱਲੋਂ ਤੁਰੰਤ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ ਗਈ। ਪੂਰਾ ਮਾਮਲਾ ਤੁਹਾਨੂੰ ਸੁਣਵਾਉਂਦੇ ਹਾਂ ਇਸ ਖਬਰ ਦੇ ਵਿੱਚ। ਕੀ ਨਾਮ ਹੈ ਤੇ ਕੀ ਘਟਨਾ ਹੋਈ?
ਸਰ, ਮੇਰਾ ਨਾਮ ਹਰਸ਼ਿਤ ਚਾਵਲਾ ਜੀ। ਬੀਤੀ ਰਾਤ ਅਸੀਂ ਸਾਢੇ ਕੁ ਬਾਰਾਂ, ਇੱਕ ਵਜੇ ਦੇ ਲਗਭਗ ਅਸੀਂ ਫੰਕਸ਼ਨ ਅਟੈਂਡ ਕਰਕੇ ਘਰੇ ਆ ਰਹੇ ਸੀਗੇ। ਗ੍ਰੀਨ ਸਿਟੀ ਰੋਡ ਤੋਂ ਜੋਗਾਨੰਦ ਰੋਡ ਦੇ ਜਿਹੜੇ ਪੈਰਲਲ ਸੜਕ ਜਾਂਦੀ ਹੈ ਜੋਗਰ ਪਾਰਕ ਵਾਲੀ, ਉੱਥੇ ਆ ਰਹੇ ਸੀਗੇ ਅਤੇ ਅਚਾਨਕ ਗੱਡੀ ਦਾ ਝਟਕਾ ਲੱਗਣ ਕਰਕੇ ਗੱਡੀ ਰੁਕ ਗਈ ਅਤੇ ਅਸੀਂ ਬਾਹਰ ਆ ਗਏ। ਦੋ ਜਣੇ ਸੀਗੇ ਅਸੀਂ, ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ ਅਤੇ ਬਸ ਦੇਖਦੇ ਦੇਖਦੇ ਧੂੰਆਂ ਉੱਠਣ ਲੱਗ ਗਿਆ ਅਤੇ ਅਸੀਂ ਗੱਡੀ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਗੱਡੀ ਸਟਾਰਟ ਨਹੀਂ ਹੋਈ। ਇਗਨੀਸ਼ਨ ਔਨ ਕੀਤਾ ਅਸੀਂ ਅਤੇ ਨਾਲ ਦੀ ਨਾਲ ਕੋਈ ਪਾਰਕਿੰਗ ਕਰਕੇ ਜਾਂ ਕੁਛ ਰੀਜ਼ਨ ਕਰਕੇ ਨਾਲ ਦੀ ਨਾਲ ਧੂੰਆਂ ਨਿਕਲਣ ਲੱਗ ਗਿਆ। ਅਸੀਂ ਦੋਨੋਂ ਬਾਹਰ ਆ ਗਏ, ਸਾਡਾ ਸਮਾਨ ਵਗੈਰਾ ਸੀਗਾ ਉਹ ਵੀ ਵਿੱਚ ਬਰਨ ਹੋ ਗਿਆ ਅਤੇ ਗੱਡੀ ਦਾ ਮਤਲਬ ਸਾਰੀ ਜਲ ਗਈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਢੇ ਬਾਰਾਂ ਪੌਣੇ ਇੱਕ ਦੀ ਘਟਨਾ ਹੈ ਜੀ ਰਾਤੀ। ਮੌਕੇ 'ਤੇ ਪੀ ਸੀ ਆਰ ਅਤੇ ਫਾਇਰ ਬ੍ਰਿਗੇਡ ਦੀ ਟੀਮਾਂ ਵੀ ਆਈਆਂ ਹੋਈਆਂ ਸੀ। ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਨੂੰ ਵੀ ਇਤਲਾਹ ਕਰ ਦਿੱਤੀ ਗਈ ਸੀ ਅਤੇ ਉਹ ਵੀ ਮੌਕੇ 'ਤੇ ਆ ਗਏ ਸੀਗੇ।
ਅੱਛਾ, ਜੇ ਗੱਲ ਕਰੀਏ ਤਾਂ ਇਹ ਇਹ ਵੀ ਦੱਸਿਆ ਜਾ ਰਿਹਾ ਕਿ ਗੈਸ ਗੂਸ ਤੇ ਵੀ ਸੀਗੀ ਇਹ?
ਨਹੀਂ, ਗੈਸ 'ਤੇ ਨਹੀਂ ਸੀ, ਡੀਜ਼ਲ 'ਤੇ ਸੀਗੀ। ਹਾਂਜੀ, ਗੱਡੀ ਡੀਜ਼ਲ 'ਤੇ ਸੀ। ਹਾਂਜੀ।
ਜਾਨੀ ਨੁਕਸਾਨ ਵੀ?
ਨਹੀਂ, ਜਾਨੀ ਨੁਕਸਾਨ ਨਹੀਂ ਹੈਗਾ, ਬਾਕੀ ਕੱਪੜੇ ਵਗੈਰਾ ਸੀਗੇ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੈਂ Dev Singh, fireman, civil fire brigade Bathinda.
ਆ ਕੀ ਹੋਇਆ ਕੀ ਹੈ ਜੀ ਰਾਤੀ ਜਿਹੜਾ ਉੱਥੇ?
ਰਾਤ ਸਾਨੂੰ ਬਾਰਾਂ ਵੱਜ ਕੇ ਤੇਈ ਮਿੰਟ ਦੇ ਕਰੀਬ ਕਾਲ ਆਈ ਕਿ ਨੈਸ਼ਨਲ ਕਲੋਨੀ ਰੋਡ, ਜੋ ਨਹਿਰ ਦੇ ਨਾਲ ਵਾਲੀ ਸੜਕ ਹੈ, ਉੱਥੇ ਕਾਰ ਨੂੰ ਅੱਗ ਲੱਗੀ ਹੈ। ਅਸੀਂ ਆਪਣਾ ਫਾਇਰ ਟੈਂਡਰ ਸਮੇਤ ਸਟਾਫ ਪੂਰਾ ਅਸੀਂ ਉੱਥੇ ਮੌਕੇ ਤੇ ਪਹੁੰਚੇ। ਜਦੋਂ ਦੇਖਿਆ, ਉੱਥੋਂ ਕਾਫੀ ਅੱਗ ਲੱਗੀ ਹੋਈ ਸੀਗੀ। ਜੋ ਕਾਰ ਦਾ ਅਗਲਾ ਹਿੱਸਾ ਹੈ, ਉਹ ਕਾਫੀ ਸੜ ਚੁੱਕਿਆ ਸੀ ਤੇ ਮਾਲਕ ਦੇ ਦੱਸਣ ਮੁਤਾਬਕ, ਮਾਲਕ ਉੱਥੇ ਮੌਜੂਦ ਸੀ, ਉਹਦੇ ਦੱਸਣ ਮੁਤਾਬਕ ਉਹ ਕਹਿੰਦਾ ਵੀ ਅਸੀਂ ਸੈਲਫ ਮਾਰੀ ਹੈ, ਸੈਲਫ ਮਾਰਨ ਦੇ ਨਾਲ ਹੀ ਅੱਗ ਲੱਗ ਗਈ ਹੈ।
ਕਿੱਥੋਂ ਦੀ ਸੀ ਗੱਡੀ?
ਇਹ ਗੱਡੀ ਦਾ ਨਹੀਂ ਉਹਨਾਂ ਨੂੰ ਦੱਸਿਆ ਜੀ ਮੈਨੂੰ, ਹਜੂਰਾ ਕਪੂਰਾ ਕਲੋਨੀ ਦੀ ਗੱਡੀ ਹੈ ਜੀ।
ਓਕੇ, ਤੇ ਕੋਈ ਜਾਨ ਮਾਲ ਦਾ ਕੋਈ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲ ਦਾ ਨੁਕਸਾਨ ਜਿਹੜਾ ਕਾਰ ਦਾ ਨੁਕਸਾਨ ਹੋਇਆ ਉਹੀ ਹੋਇਆ ਜੀ।
ਕਿੰਨਾ ਕੁ ਹੋ ਗਿਆ ਹੋਊਗਾ ਆਈਡੀਆ ਤੁਹਾਡਾ?
ਆਈਡੀਆ ਨਹੀਂ, ਉਹ ਮੁੰਡੇ ਦੇ ਮਕੈਨਿਕ ਦੇ ਦੱਸਣ ਮੁਤਾਬਕ ਹੀ ਪਤਾ ਲੱਗੂ ਜੀ ਕਿੰਨਾ ਕੁ ਨੁਕਸਾਨ ਹੋਇਆ ਉਹਦਾ। ਉਹ ਗੱਡੀ ਦਾ ਅੱਧਾ ਹਿੱਸਾ ਅਗਲਾ ਉਹ ਸੜ ਗਿਆ ਇੰਜਨ ਵਾਲੇ ਪਾਸੇ।